ਰਾਜਵੀਰ Jawanda ਜਿਹੜਾ ਇੱਕ ਨੌਜਵਾਨ ਗਾਇਕ ਸੀ, ਇਸ ਨੌਜਵਾਨ ਗਾਇਕ ਦੀ ਡੈਥ ਹੋ ਗਈ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ। ਐਕਸੀਡੈਂਟ ਹੋਇਆ ਸੀ, ਸ਼ਿਮਲੇ ਘੁੰਮਣ ਜਾ ਰਹੇ ਸੀ, ਅਵਾਰਾ ਪਸ਼ੂ ਅੱਗੇ ਆ ਗਏ, ਉਸ ਤੋਂ ਬਾਅਦ ਬਾਡੀ ਡੈਮੇਜ ਹੋ ਗਈ, ਦਿਮਾਗ ਨੇ ਕੰਮ ਕਰਨਾ ਛੱਡਤਾ, ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਭਰਤੀ ਕਰਾਇਆ ਗਿਆ। ਬੀਤੇ ਦਿਨ ਇੱਕ ਹੋਰ ਇਹੋ ਜਿਹੀ ਖਬਰ ਨਿਕਲ ਕੇ ਆਉਂਦੀ ਹੈ ਕਿ ਜਿਹੜਾ ਬਾਡੀ ਬਿਲਡਰ ਹੈ ਮੁੰਡਾ, ਕਈ ਖਿਤਾਬ ਹਾਸਲ ਕੀਤੇ ਨੇ, ਫਿਲਮਾਂ 'ਚ ਵੀ ਕੰਮ ਕੀਤਾ, Varinder Ghuman ਪੰਜਾਬੀ ਆ ਉਹ, ਉਹਦੀ ਵੀ ਬੀਤੇ ਰਾਤ ਇੱਕ ਹਸਪੀਟਲ ਅੰਮ੍ਰਿਤਸਰ ਦੇ 'ਚ ਡੈਥ ਹੋ ਗਈ। ਉਸ ਹਾਲਾਂਕਿ ਜਦੋਂ ਮੈਂ ਦੇਖ ਰਿਹਾ ਸੀ ਉਹ ਰਾਤ ਨੂੰ ਹੀ ਪਰਿਵਾਰ ਦੇ ਮੈਂਬਰ ਜਾਂ ਦੋਸਤ ਮਿੱਤਰ ਉਹਨਾਂ ਦੇ ਲਾਈਵ ਹੋਏ, ਉਹਨਾਂ ਨੇ ਕਿਹਾ ਕਿ ਉਹ ਤਾਂ ਇੱਕ ਸਿਰਫ ਸਰਜਰੀ ਕਰਵਾਉਣ ਗਏ ਸੀ ਸ਼ੋਲਡਰ ਦੀ, ਤਾਂ ਡੈਥ ਕਿਵੇਂ ਹੋ ਗਈ, ਕਿਵੇਂ ਅਟੈਕ ਆ ਗਏ, ਉਹਨਾਂ ਨੇ ਵੀ ਇੱਕ ਸਵਾਲ ਇਹਦੇ ਤੇ ਖੜ੍ਹਾ ਕਰਤਾ। ਯਾਨੀ ਕਿ ਤੁਸੀਂ ਦੇਖਿਆ ਹੋਣਾ ਦੋਸਤੋ ਕਿ ਜਦੋਂ ਰਾਜਵੀਰ Jawanda ਦੀ ਡੈਥ ਹੋਈ, ਉਦੋਂ ਇਸ ਮੋਹਾਲੀ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਰਾਜਵੀਰ Jawanda ਹੋਰਾਂ ਦਾ ਇਲਾਜ ਚੱਲ ਰਿਹਾ ਸੀ, ਉਹ ਉੱਥੇ ਵੀ ਸਵਾਲ ਖੜ੍ਹੇ ਹੋਏ ਤਮਾਮ ਤਰੀਕੇ ਦੇ ਨਾਲ। ਜਿਹੜੇ ਮੀਡੀਆ ਵਾਲੇ ਨੇ ਉਹਨਾਂ ਨੇ ਵੀ ਸਵਾਲ ਖੜ੍ਹੇ ਕੀਤੇ, ਲੋਕਾਂ ਨੇ ਵੀ ਸੋਸ਼ਲ ਮੀਡੀਆ ਦੇ ਉੱਪਰ ਵੀ ਸਵਾਲ ਖੜ੍ਹੇ ਕੀਤੇ ਕਿ ਹਸਪੀਟਲ ਆਪਣੀ ਮਸ਼ਹੂਰੀ ਭਾਲਦਾ ਸੀ ਇਸ ਕਰਕੇ ਹੋਇਆ, ਕਿਉਂਕਿ ਡੈਥ ਤਾਂ ਪਹਿਲਾਂ ਹੋ ਚੁੱਕੀ ਸੀ, ਅਨਾਉਂਸ ਬਾਅਦ ਦੇ ਵਿੱਚ ਕੀਤਾ। ਇਸ ਤੋਂ ਇਲਾਵਾ ਪੈਸਾ ਬਣਾਉਣਾ ਚਾਹੁੰਦਾ ਸੀ ਹਸਪੀਟਲ, ਤਮਾਮ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਲੋਕਾਂ ਨੇ ਕਿਹਾ। ਅਤੇ ਆਹ Varinder Ghuman ਮੁੰਡਾ ਜਿਹੜਾ, ਜਿਹਨੂੰ ਅਟੈਕ ਆਏ, ਬਾਡੀ ਬਿਲਡਰ ਸੀ, ਸਿਹਤ ਵੱਲੋਂ ਤਕੜਾ ਸੀ, ਇਹ ਇਸ ਇਸ ਮਾਮਲੇ ਦੇ ਵਿੱਚ ਵੀ ਲੋਕਾਂ ਦਾ ਕਹਿਣਾ ਕਿ ਡਾਕਟਰਾਂ ਦੀ ਲਾਪਰਵਾਹੀ ਕਰਕੇ ਸਾਰਾ ਕੁਝ ਹੋਇਆ। ਦੇਖੋ, ਇਹਨਾਂ ਬਾਰੇ ਤਾਂ ਨਹੀਂ ਕਿਹਾ, ਮਤਲਬ ਆਪ ਅਸੀਂ ਆਪਣੇ ਤੌਰ ਦੇ ਉੱਪਰ ਕਹਿ ਸਕਦੇ ਕਿ ਕੀ ਹੋਇਆ, ਇਹ ਤਾਂ ਜਿਨ੍ਹਾਂ ਨਾਲ ਹੋਇਆ ਉਹੀ ਜਾਣਦੇ ਨੇ ਹੋਇਆ ਕੀ। ਪਰ ਤੁਹਾਨੂੰ ਦੋਸਤੋ ਮੈਂ ਦੱਸਾਂ ਕਿ ਮੈਂ ਇੱਦਾਂ ਪਰਸਨਲ ਕੇਸਾਂ ਨੂੰ ਜਾਣਦਾ ਕਿ ਡਾਕਟਰਾਂ ਦੀ ਲਾਪਰਵਾਹੀ ਕਾਰਨ ਬਹੁਤ ਡੈਥਾਂ ਹੋਈਆਂ ਨੇ। ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਗੱਲ ਸਾਂਝੀ ਕਰਦਾ। ਅੱਜ ਤੋਂ ਤਿੰਨ ਤਿੰਨ ਮਹੀਨੇ ਪਹਿਲਾਂ ਅੰਬਾਲਾ ਦੇ ਨੇੜੇ ਇੱਕ ਪਿੰਡ ਆ, ਉਸ ਪਿੰਡ ਦੇ ਇੱਕ ਨੌਜਵਾਨ ਦਾ ਐਕਸੀਡੈਂਟ ਹੋ ਗਿਆ ਸੀ, ਬਿਲਕੁਲ ਛੋਟਾ ਜਿਹਾ ਐਕਸੀਡੈਂਟ, ਬਾਂਹ ਦੇ ਉੱਪਰ ਚੋਟ ਲੱਗੀ ਸੀ। ਤਾਂ ਉਹ ਆਪਰੇਸ਼ਨ ਕਰਾਉਣ ਦੇ ਲਈ ਅੰਬਾਲਾ ਦੇ ਇੱਕ ਨਿੱਜੀ ਹਸਪੀਟਲ ਦੇ ਵਿੱਚ ਚਲੇ ਗਏ। ਨਿੱਜੀ ਹਸਪੀਟਲ ਦੇ ਵਿੱਚ ਚਲੇ ਗਏ, ਆਪਰੇਸ਼ਨ ਦੋ ਹੋਣੇ ਸੀ, ਇੱਕ ਜਬਾੜੇ ਦਾ ਹੋਣਾ ਸੀ, ਇੱਕ ਇਹ ਹੋਣਾ ਸੀ। ਡਾਕਟਰਾਂ ਨੇ ਇੱਕ ਦਿਨ ਦੇ ਵਿੱਚ ਦੋ ਆਪਰੇਸ਼ਨ ਕਰਤੇ, ਇੱਕ ਤਾਂ ਜਬਾੜੇ ਦਾ ਕਰਤਾ, ਦੂਜਾ ਆਪਰੇਸ਼ਨ ਜਦੋਂ ਕਰਨ ਲੱਗੇ, ਇੰਜੈਕਸ਼ਨ ਜਦੋਂ ਲਾਏ ਬੇਹੋਸ਼ੀ ਦੇ, ਤਾਂ ਬੀ ਪੀ ਥੱਲੇ ਆ ਗਿਆ, ਬੀ ਪੀ ਉੱਪਰ ਨਹੀਂ ਗਿਆ। ਇਸ ਕਰਕੇ ਉਸ ਸੋਲਾਂ ਸਾਲ ਦੇ ਮੁੰਡੇ ਦੀ ਡੈਥ ਹੋ ਗਈ। ਸਰੀਰ ਵੱਲੋਂ ਬੜਾ ਰਿਸ਼ਟ ਪੁਸ਼ਟ ਸੀ ਉਹ, ਹੱਟਾ ਕੱਟਾ ਸੀ ਮੁੰਡਾ, ਦੋ ਹਜ਼ਾਰ ਅੱਠ ਦਾ ਬਰਥ ਸੀ ਮੁੰਡੇ ਦਾ। ਸੋ ਡਾਕਟਰਾਂ ਦੀ ਲਾਪਰਵਾਹੀ ਕਰਕੇ ਉਸ ਮੁੰਡੇ ਦੀ ਡੈਥ ਹੋ ਗਈ। ਜਿਹੜਾ ਹੁਣ ਇਹ ਆਪਣਾ ਘੁੰਮਣ ਮੁੰਡਾ, ਜਦੋਂ ਇਹਦੀ ਗੱਲ ਕਰਦੇ ਹਾਂ, ਇਹਦੇ 'ਤੇ ਵੀ ਸਾਰੇ ਆਹੀ ਕਹਿੰਦੇ ਨੇ ਕਿ ਇਹ ਸਾਰਾ ਕੁਛ ਲਾਪਰਵਾਹੀ ਦਾ ਨਤੀਜਾ, ਕਿ ਇਹ ਸਾਰਾ ਕੁਛ ਇਸ ਕਰਕੇ ਹੋਇਆ ਕਿਉਂਕਿ ਡਾਕਟਰਾਂ ਨੇ ਲਾਪਰਵਾਹੀ ਕੀਤੀ। ਦੂਜਾ ਰਾਜਵੀਰ Jawanda ਹੋਰਾਂ ਬਾਰੇ ਇਹ ਗੱਲ ਕਹੀ ਜਾ ਰਹੀ ਹੈ ਕਿ ਡੈਥ ਤਾਂ ਪਹਿਲਾਂ ਹੀ ਹੋ ਗਈ ਸੀ ਜਦੋਂ ਲੈ ਕੇ ਆ, ਕੁਛ ਲੋਕ ਕਹਿੰਦੇ ਨੇ ਕਿ ਜਦੋਂ ਲੈ ਕੇ ਆ ਰਹੇ ਸੀ ਉਦੋਂ ਡੈਥ ਹੋ ਗਈ, ਕੁਛ ਕਹਿੰਦੇ ਕਿ ਦੋ ਦਿਨਾਂ ਬਾਅਦ ਡੈਥ ਹੋ ਗਈ। ਹਸਪੀਟਲ ਨੇ ਆਪਣੇ ਤੇ ਆਪਣੇ ਸਿਰਫ ਪਰਚੇ ਬਣਾਏ ਅਤੇ ਆਪਣੇ ਖਰਚੇ ਬਣਾਏ, ਹਸਪੀਟਲ ਨੇ ਆਪਣਾ ਨਾਮ ਕਮਾਇਆ। ਸੋ ਕੀ ਗੱਲਾਂ ਇਹ ਤਾਂ ਜਾਣਿਆ ਨਹੀਂ ਜਾ ਸਕਦੀਆਂ, ਪਰ ਕੁਛ ਰੇਅਰ ਕੇਸ ਹੈਗੇ ਨੇ ਜਿਨ੍ਹਾਂ ਨੂੰ ਮੈਂ ਜਾਣਦਾ, ਡਾਕਟਰਾਂ ਦੀ ਲਾਪਰਵਾਹੀ ਕਰਕੇ ਜਿਹੜੇ ਇੱਦਾਂ ਦੀਆਂ ਚੀਜ਼ਾਂ ਇਹ ਹਾਦਸੇ ਵਾਪਰਦੇ ਨੇ।